ਪੰਜਾਬ ਦੇ ਵਿੱਚ ਫਾਇਰ ਬ੍ਰਿਗੇਡ ਦੁਆਰਾ ਸ਼ਹਿਰਾਂ ਦੇ ਵਿੱਚ ਫਾਇਰ ਸੁਰੱਖਿਆ ਸਪਤਾਹ ਮਨਾਇਆ ਰਿਹਾ। ਅੱਗ ਦੀ ਘਟਨਾਵਾਂ ਰੋਕੀ ਜਾ ਸਕਣ, ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ। ਸਮਾਣਾ ਅਤੇ ਪਾਤੜਾਂ ਦੇ ਵਿੱਚ 100 ਤੋਂ ਵੱਧ ਘਟਨਾਵਾਂ ਅੱਗ ਲੱਗਣ ਦੀ ਹੁੰਦੀ ਹੈ ਔਰ ਅੱਜ ਕੱਲ੍ਹ ਜਿਹੜਾ ਮੌਸਮ ਚੱਲ ਰਿਹਾ, ਕਿਸਾਨਾਂ ਦੀ ਕਣਕ ਦੀ ਫਸਲ ਹੈ, ਪੱਕ ਕੇ ਤਿਆਰ ਹੈ। ਕਿਸਾਨਾਂ ਨੂੰ ਅਪੀਲ ਕੀਤੀ ਜਾਂਦੀ ਹੈ, ਜਿਹੜੇ ਬਿਜਲੀ ਦੇ ਖੰਭੇ ਹੈ, ਟਰਾਂਸਫਾਰਮਰ ਹੈ, ਉਸਕੇ ਨਜ਼ਦੀਕ ਥਾਂ ਖਾਲੀ ਰੱਖੀ ਜਾਵੇ ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਅੱਗ ਲੱਗਣ ਦੀ ਘਟਨਾ ਨਾ ਹੋਵੇ। ਚਿੰਗਾਰੀ, ਜ਼ਰਾ ਸੀ ਚਿੰਗਾਰੀ ਨਾਲ ਕਿਸਾਨ ਦੀ ਫਸਲ ਬਰਬਾਦ ਹੋ ਜਾਂਦੀ ਹੈ। ਘਰਾਂ ਦੇ ਵਿੱਚ ਵੀ ਲੋਕ ਆਪਣਾ ਸਿਲੰਡਰ ਖੁੱਲ੍ਹਾ ਛੱਡ ਦਿੰਦੇ ਹੈ ਜਾਂ ਦੁਕਾਨਦਾਰ ਹੈ, ਦੁਕਾਨਦਾਰ ਸਾਹਮਣੇ ਜੋਤ ਲਗਾਉਂਦਾ ਹੈ, ਉਸ ਟਾਈਮ ਦੁਕਾਨ ਬੰਦ ਕਰਕੇ ਜਾਂਦਾ ਹੈ, ਉਸ ਜੋਤ ਬਿਲਕੁਲ ਬੁਝਾ ਕੇ ਜਾਵੇ ਤਾਂ ਕਿ ਅੱਗ ਲੱਗਣ ਦੀ ਘਟਨਾ ਨਾ ਹੋਵੇ ਔਰ ਕਿਸੇ ਦਾ ਮਾਲੀ ਨੁਕਸਾਨ ਨਾ ਹੋਵੇ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮੁਹਿੰਮ ਚਲਾਈ ਜਾ ਰਹੀ ਹੈ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਸ਼ਹਿਰ ਸਮਾਣਾ ਦੇ ਵਿੱਚ ਫਾਇਰ ਬ੍ਰਿਗੇਡ ਦੇ ਅਧਿਕਾਰੀ ਵੀ ਇੱਥੇ ਹੈ, ਲਵ ਕੁਸ਼ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜਾ ਇਸ ਸੁਰੱਖਿਆ ਸਪਤਾਹ ਮਨਾ ਰਹੇ ਹੋ, ਇਸ ਦਾ ਮਕਸਦ ਕੀ ਹੈ, ਕਿਸ ਤਰ੍ਹਾਂ ਕੀ ਤੁਸੀਂ ਲੋਕਾਂ ਨੂੰ ਜਾਣਕਾਰੀ ਦੇ ਰਹੇ ਹੋ? ਦੇਸ਼ में हो जाती है ਇਸ ਤਰ੍ਹਾਂ।
ਇਹ ਜੀ 1944 ਚ, ਸਨ 14 ਅਪ੍ਰੈਲ 1944 ਨੂੰ ਮੁੰਬਈ ਬੰਦਰਗਾਹ ਤੇ ਇੱਕ ਵਿਕਟੋਰੀਆ ਨਾਮਕ ਜਹਾਜ਼ ਸੀ, ਸਮੁੰਦਰੀ ਬੇੜਾ, ਜਿਹਦੇ 'ਚ ਸਾਡੇ 66 ਫਾਇਰਮੈਨ ਸ਼ਹੀਦ ਹੋ ਗਏ ਸੀ। ਅੱਗ ਲੱਗ ਗਈ ਸੀ ਉਹਦੇ 'ਚ ਤੇ ਅੱਗ ਇੰਨੀ ਭਿਅੰਕਰ ਸੀ ਕਿ ਉੱਥੇ ਸੈਂਕੜੋ ਲੋਕ ਜਿਹੜੇ ਸੀ, ਸੈਂਕੜੇ ਲੋਕਾਂ ਦੀ ਡੈਥ ਹੋਈ ਸੀ ਤੇ ਸਾਡੇ 66 ਫਾਇਰਮੈਨ ਸ਼ਹੀਦ ਹੋਏ ਸੀ, 66 ਫਾਇਰ ਫਾਈਟਰ।
ਇਸਕੇ ਮਨਾਣੇ ਦਾ ਮਕਸਦ ਹੈ, ਕੀ ਸੰਦੇਸ਼ ਦਿੰਦੇ ਹੋ ਤੁਸੀਂ?
ਅਸੀਂ ਆਪਣੇ ਸ਼ਹੀਦਾਂ ਦੀ ਯਾਦ 'ਚ, ਜਿਹੜੇ ਸਾਡੇ ਫਾਇਰ ਫਾਈਟਰ ਸੀ, ਉਹਨਾਂ ਦੀ ਯਾਦ 'ਚ ਮਨਾਉਂਦੇ ਹਾਂ ਤੇ ਲੋਕਾਂ ਨੂੰ ਅੱਗ ਤੋਂ ਮਤਲਬ ਬਚਾਅ ਸੰਬੰਧੀ ਜਾਗਰੂਕ ਕਰਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਨੇ ਛੋਟੀ ਅੱਗ ਨੂੰ ਵੱਡੀ ਅੱਗ ਹੋਣ ਤੋਂ ਬਚਾਉਣਾ। ਜਿਹੜੀ ਛੋਟੀ ਅੱਗ ਹੈ, ਛੋਟੀ ਅੱਗ ਹੀ ਵੱਡੀ ਅੱਗ ਬਣਦੀ ਹੈ। ਉਸ ਤੋਂ ਹੀ ਅਸੀਂ ਮਤਲਬ ਉਹਨੂੰ ਛੋਟੀ ਅੱਗ ਨੂੰ ਹੀ ਕੰਟਰੋਲ ਕਰਨਾ ਤਾਂ ਕਿ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
ਲਵ ਕੁਸ਼ ਜੀ, ਕਿੰਨੀ ਘਟਨਾਵਾਂ ਕੇ ਫਾਇਰ ਕਾਲ ਆਉਂਦੀਆਂ ਤੁਹਾਡੇ ਕੋਲ ਸਮਾਣਾ ਪਾਤੜਾਂ ਦੇ ਵਿੱਚ?
ਸਾਡੇ Samana ਪਾਤੜਾਂ ਦੇ ਵਿੱਚ 100, 125 ਦੇ ਕਰੀਬ ਸਾਡੇ ਕੋਲ ਹਰ ਸਾਲ ਫਾਇਰ ਕਾਲਾਂ ਆਉਂਦੀਆਂ, ਜਿਹਦੇ 'ਚ ਅਸੀਂ ਪੂਰੀ ਮਿਹਨਤ ਨਾਲ ਸਾਡੇ ਫਾਇਰ ਫਾਈਟਰ ਕੰਮ ਕਰਦੇ ਆ ਤੇ ਮਤਲਬ ਲੋਕਾਂ ਦੀ ਮਾਲ ਜਾਨ ਦੀ ਰੱਖਿਆ ਕਰਦੇ ਆ।
ਠੀਕ।
ਹਾਂਜੀ, ਹਾਂਜੀ।
ਹਾਂ, ਤੁਸੀਂ ਕੀ ਕਹੋਗੇ ਜੀ? ਕਿੰਨੇ ਕੁ ਮਤਲਬ ਕਰਮਚਾਰੀ ਲੱਗੇ ਹੈ ਕੰਮ ਤੇ, ਕਿਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ, ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਸੁਵਿਧਾਵਾਂ ਤੁਹਾਨੂੰ ਮੁਹੱਈਆ ਹੁੰਦੀਆਂ?
ਸਾਡੇ ਲਗਭਗ 38 ਦੇ ਕਰੀਬ ਫਾਇਰਮੈਨ ਡਰਾਈਵਰ ਕੰਮ ਕਰ ਰਹੇ ਹਨ। ਇੱਕ ਗੱਡੀ ਸਾਡੀ ਢਾਬੀ ਗੁੱਜਰਾਂ ਕਿਸਾਨ ਧਰਨੇ ਦੇ ਉੱਤੇ ਲਗਾਤਾਰ 2 ਮਹੀਨਿਆਂ ਤੋਂ ਡਿਊਟੀ ਕਰ ਰਹੀ ਹੈ 24 ਘੰਟੇ। ਇੱਕ ਗੱਡੀ ਅਸੀਂ ਉਰੇ ਸਮਾਣੇ ਤੇ ਪਾਤੜਾਂ ਦੇ ਲਈ ਲਗਾ ਰੱਖੀ ਹੈ ਜੀ। ਲਗਭਗ ਇਸ ਸੀਜ਼ਨ ਦੇ ਦੌਰਾਨ ਅਸੀਂ 24 ਘੰਟੇ ਹੀ ਕੰਮ ਕਰਦੇ ਹਾਂ। ਸਾਰੇ ਮੁਲਾਜ਼ਮ, ਆਫ ਡਿਊਟੀ ਮੁਲਾਜ਼ਮਾਂ ਨੂੰ ਵੀ ਬੁਲਾਇਆ ਜਾਂਦਾ ਹੈ ਲੋੜ ਪੈਣ ਦੇ ਉੱਤੇ, ਤਾਂ ਜੋ ਲੋਕਾਂ ਦੇ ਜਾਨ ਮਾਲ ਦੀ ਵੱਧ ਤੋਂ ਵੱਧ ਅਸੀਂ ਰੱਖਿਆ ਕਰ ਸਕੀਏ।
24 ਘੰਟੇ ਡਿਊਟੀ ਹੁੰਦੀ ਤੁਹਾਡੇ ਕਰਮਚਾਰੀਆਂ ਦੀ? 24 ਘੰਟੇ?
24, ਫਿਲਹਾਲ ਸੀਜ਼ਨ ਦੇ ਵਿੱਚ ਅਸੀਂ 24 ਘੰਟੇ ਡਿਊਟੀ ਚਲਾ ਰੱਖੀ ਹੈ। ਆਫ ਡਿਊਟੀ ਵਾਲਿਆਂ ਨੂੰ ਵੀ ਅਸੀਂ ਡਿਊਟੀ ਤੇ ਬੁਲਾ ਲੈਂਦੇ ਹਾਂ ਜੇ ਜ਼ਰੂਰਤ ਹੁੰਦੀ ਹੈ। ਇਸ ਸਪਤਾਹ ਦੌਰਾਨ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਅੱਗ ਜਿਹੜੀ ਹੁੰਦੀ ਹੈ, ਛੋਟੀ ਤੋਂ ਹੀ ਵੱਡੀ ਹੁੰਦੀ ਹੈ। ਜਿਵੇਂ ਕਿ ਲੋਕ ਆਪਣੀ ਦੁਕਾਨਾਂ ਵਧਾਉਂਦੇ ਹਨ, ਤਾਂ ਦੁਕਾਨ ਵਧਾਉਣ ਸਮੇਂ ਆਪਣੀ ਜੋਤ ਬੱਤੀ ਨੂੰ ਬੁਝਾ ਕੇ ਜਾਣ ਤੇ ਬਿਜਲੀ ਦੇ ਕਨੈਕਸ਼ਨਾਂ ਨੂੰ ਬੰਦ ਕਰਕੇ ਜਾਣ ਜਾਂ ਫਿਰ ਜਿਵੇਂ ਖੇਤਾਂ ਵਿੱਚ ਹੁੰਦਾ ਟਰਾਂਸਫਾਰਮਰ ਥੱਲੇ ਕਣਕ ਬੀਜੀ ਹੁੰਦੀ ਹੈ, ਉਸ ਦੀ ਆਲੇ ਦੁਆਲੇ ਤੋਂ ਕਟਾਈ ਕਰਕੇ ਉਹਨੂੰ ਜ਼ਮੀਨ ਨੂੰ ਵਾਹ ਦਿੱਤਾ ਜਾਵੇ ਤਾਂ ਜੋ ਕਿ ਖੇਤਾਂ ਵਿੱਚ ਅੱਗ ਲੱਗਣ ਦਾ ਬਚਾਅ ਕੀਤਾ ਜਾ ਸਕੇ।
ਇਹ ਅੱਗ ਲੱਗਣ ਦੀ ਘਟਨਾਵਾਂ ਲਗਾਤਾਰ ਵਧ ਰਹੀਆਂ, ਕਾਰਨ ਕੀ ਮੰਨ ਰਹੇ ਹੈ ਵਧਣ ਲੱਗਣ ਦੇ?
ਕਾਰਨ ਤਾਂ ਇਹ ਹੁੰਦਾ ਜੀ, ਇਹ ਆਪਣੀ ਅਣਗਹਿਲੀ ਨਾਲ ਹੀ ਲੱਗਦੀ ਹੈ ਅੱਗ, ਅਦਰਵਾਈਜ਼ ਇਹਦੇ ਅੱਗ ਲੱਗਣ ਦਾ ਕੋਈ ਕਾਰਨ ਨਹੀਂ ਹੁੰਦਾ।
ਟੈਂਪਰੇਚਰ
ਇਹ ਛੋਟੀ ਛੋਟੀ ਚੀਜ਼ਾਂ ਤੋਂ ਹੀ ਅੱਗ ਵੱਡੀ ਹੁੰਦੀ ਹੈ।
ਕਿੰਨਾ ਕੁ ਨੁਕਸਾਨ ਹੋ ਜਾਂਦਾ, ਕਿੰਨੀ ਕੁ ਅੰਕ ਘਟਨਾਵਾਂ ਦੇ ਆਪਣੇ ਰਿਕਾਰਡ ਮਾ ਆ ਜਾਂਦੇ ਇੱਕ ਸਾਲ ਦੇ ਅੰਦਰ ਇੱਥੇ?
ਇੱਕ ਸਾਲ ਦੇ ਅੰਦਰ ਆਪਣੇ ਕੋਲ ਲਗਭਗ 100 ਤੋਂ ਉੱਤੇ ਫਾਇਰ ਕਾਲ ਆਉਂਦੀ ਹੈ ਜੀ।
ਫਾਇਰ ਕਰਾ
ਸਮਾਣਾ ਅਤੇ ਪਾਤੜਾਂ ਸਟੇਸ਼ਨ ਸ਼ਹਿਰ ਆਪਾਂ ਦੋਵੇਂ ਕਵਰ ਕਰਦੇ ਹਾਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.